ਭੁੱਚੋ ਕਲਾਂ ਨਗਰ ਹੈ, ਬਾਬਾ ਰੂਮੀ ਵਾਲਾ ਜੀ ਦੀ ਬੜੀ ਅਪਾਰ ਕਿਰਪਾ ਹੈ। ਵੀਰਿਆ, ਆਪਾਂ ਸਾਊਂਡ ਨੂੰ ਸੈੱਟ ਕਰ ਲਈਏ, ਬਹੁਤ ਪਿਆਰੀ ਸਾਊਂਡ ਹੈ। ਮੈਂ ਟੀਮਾਂ ਨੂੰ ਬੇਨਤੀ ਕਰਦਾ ਤਾਂ ਕਿ ਆਪਣੀ ਐਂਟਰੀ ਕਰਵਾ ਲੈਣ ਜੀ। ਬਹੁਤ ਵੱਡਾ ਧੰਨਵਾਦ ਹੈ, ਬਹੁਤ ਪਿਆਰੀ ਸਾਊਂਡ ਹੈ, ਦਰਸ਼ਕ ਜੁੜੇ ਹੋਏ ਨੇ। ਕਿਆ ਬਾਤਾਂ ਨੇ ਕਿ ਵਾਹ ਓਏ ਮੇਰੇ ਮੌਲਾ ਹੈ, ਕਿ ਵਾਹ ਓਏ ਮੇਰੇ ਮੌਲਾ ਹੈ, ਕਿਆ ਬਾਤ ਨੇ। ਗਰਾਊਂਡ ਨੂੰ ਚਾਰ ਚੰਨ ਲੱਗੇ ਹੋਏ ਹੈ। ਮਾਂ ਖੇਡ ਕਬੱਡੀ ਦਾ ਗਰਾਊਂਡ ਹੈ, ਅੱਜ ਭੁੱਚੋ ਕਲਾਂ ਦੀ ਧਰਤੀ ਹੈ, ਬੜੀ ਪਿਆਰੀ ਧਰਤੀ ਹੈ। ਮੈਂ ਟੀਮਾਂ ਨੂੰ ਬੇਨਤੀ ਕਰਦਾ ਜਲਦੀ ਨਾਲ ਟੀਮਾਂ ਆਪਣੀ ਐਂਟਰੀ ਕਰਵਾ ਲੈਣ, ਦੇਰੀ ਟੀਮਾਂ ਦੀ ਹੈ। ਬੱਚਿਆਂ ਦਾ ਪੇਪਰ ਸੀ, ਵੀਰਾਂ ਨੇ ਮੈਚ ਲੇਟ ਕਰਤੇ, ਕੋਈ ਚੱਕਰ ਨਹੀਂ ਭਰਾ, ਹੁਣ ਆਪਾਂ ਆ ਗਏ ਆ ਤਾਂ ਆਪਾਂ ਐਂਟਰੀ ਕਰਵਾ ਲਈਏ, ਇਹ ਆਪਣੀ ਸੇਵਾ ਹੀ ਮੰਨੀ ਜਾਵੇਗੀ, ਕਿਉਂਕਿ ਵੀਰਾਂ ਨੇ ਜਿੰਨਾ ਹੁੰਦਾ ਸੀ ਉਹਨਾਂ ਕਰ ਦਿੱਤਾ ਹੈ। ਆਪਾਂ ਐਂਟਰੀ ਕਰਵਾਈਏ, ਬਹੁਤ ਵੱਡਾ ਧੰਨਵਾਦ ਹੋਏਗਾ। ਲੈ ਵੀ ਗੱਗੂ, ਆਪਾਂ ਐਂਟਰੀ ਨੂੰ ਜ਼ਰੂਰ ਕਹੀਏ ਤਾਂ ਕਿ ਗਰਾਊਂਡ ਤੇ ਟੀਮਾਂ ਆ ਸਕਣ।
ਮੇਰਾ ਨਾਮ ਅਵਤਾਰ ਸਿੰਘ ਜੀ, ਮੈਂ ਕਮੇਟੀ ਮੈਂਬਰ ਵੀ ਹਾਂ ਤੇ ਪੰਚਾਇਤ ਮੈਂਬਰ ਵੀ ਹਾਂ ਜੀ, ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ। ਅਸੀਂ 40ਵਾਂ ਕਬੱਡੀ ਟੂਰਨਾਮੈਂਟ ਬਾਬਾ ਸੰਤੋਖ ਸਿੰਘ ਜੀ ਦੀ ਯਾਦ ਵਿੱਚ ਕਰਵਾ ਰਹੇ ਹਾਂ। 21, 22, 23 ਜਨਵਰੀ 2025 ਤੋਂ ਦੇ ਇਹ ਵੀ ਹੋ ਰਿਹਾ ਹੈਗਾ ਟੂਰਨਾਮੈਂਟ, ਜਿਹਦੇ ਵਿੱਚ ਕਬੱਡੀ 35 ਕਿਲੋ, ਕਬੱਡੀ 48 ਕਿਲੋ, ਕਬੱਡੀ 57 ਕਿਲੋ, ਕਬੱਡੀ 75 ਕਿਲੋ ਤੇ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ। ਰੱਸਾਕਸੀ ਦੇ ਕਰਵਾਏ ਜਾਣਗੇ, ਤਾਂ ਸੀਫ ਦੇ ਕਰਵਾਏ ਜਾਣਗੇ ਅਤੇ ਲੜਕਿਆਂ ਦਾ ਸ਼ੋਅ ਮੈਚ। ਜਿਸ ਕਬੱਡੀ ਓਪਨ ਦੇ ਵਿੱਚ ਬਹੁਤ ਵਧੀਆ ਖਿਡਾਰੀ, ਬਹੁਤ ਚੰਗੇ ਖਿਡਾਰੀ ਤੇ ਚੰਗੀਆਂ ਟੀਮਾਂ ਪਹੁੰਚ ਰਹੀਆਂ ਨੇ, ਸਾਡੇ ਕੋਲ ਐਂਟਰ ਹੋਈਆਂ ਹੋਈਆਂ ਨੇ। ਬਹੁਤ ਵਧੀਆ ਮੁਕਾਬਲੇ ਦੇਖਣ ਨੂੰ ਮਿਲਣਗੇ, ਜਿਸ 'ਚ ਸਾਡਾ ਟੂਰਨਾਮੈਂਟ 'ਚ ਸਾਰਿਆਂ ਨਾਲੋਂ ਵੱਡਾ ਸਹਿਯੋਗ ਪ੍ਰੋਫੈਸਰ ਸਰਜੀਤ ਸਿੰਘ ਜੀ ਰਜਿੰਦਰਾ ਕਾਲਜ, ਰਾਜ ਸਿੰਘ ਜੀ ਮਾਨ ਤੇ ਪਾਲੀ ਸੇਖੋਂ ਜੀ, ਨੀਟਾ ਗਾਲੀ ਜੀ, ਵੀਰ ਸਿੰਘ ਜੀ ਤੇ ਕੁਲਦੀਪ ਸਿੰਘ ਮਾਨ ਜੀ ਕੈਨੇਡਾ ਜੀ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਤੇ ਸਾਰੀ ਪੰਚਾਇਤ ਦਾ ਜੀ, ਸਾਰੇ ਨਗਰ ਦਾ ਪੂਰਾ ਸਹਿਯੋਗ ਹੈ ਜੀ ਫੁੱਲ,
ਇੱਕ ਨਾਲ ਹੀ ਤਾਂ ਦੇ ਜਿਹੜੇ ਮੁਕਾਬਲੇ ਜਿਹੜੇ ਕਰਾਏ ਜਾਣੇ ਹੈ। 40 ਸਾਲ ਤੋਂ ਪਲੱਸ ਜਿੰਨੀ ਮਰਜ਼ੀ ਉਮਰ ਹੋ ਸਕਦੀ ਹੈ, ਉਹ ਭਾਗ ਲੈ ਸਕਦੇ ਹੈ।
ਜਿਸ 'ਚ ਬਾਬਾ ਸੁਖਦੇਵ ਸਿੰਘ ਜੀ ਟੂਰਨਾਮੈਂਟ ਦਾ ਉਦਘਾਟਨ ਕਰਨ ਜਾ ਰਹੇ ਨੇ। ਉਹ ਕੁਝ ਸਮੇਂ ਤੱਕ ਸਾਡੇ ਕੋਲ ਪਹੁੰਚ ਰਹੇ ਨੇ। ਤੇ
ਇਹ ਇਨਾਮਾਂ ਦੀ ਗੱਲ ਕਰੀਏ ਕਿ ਇਨਾਮ ਕੀ ਕੀ ਰੱਖੇ ਹੋਏ?
ਸਰਪੰਚ ਕਬੱਡੀ ਓਪਨ ਦਾ ਪਹਿਲਾ ਇਨਾਮ ਲੱਖ ਰੁਪਈਆ ਜੀ, ਦੂਸਰਾ ਇਨਾਮ 81,000, ਬੈਸਟਾਂ ਨੂੰ 21-21,000।
ਤੇ ਨਾਮੀ ਖਿਡਾਰੀ ਵੀ ਕੋਈ ਸ਼ਿਰਕਤ ਕਰ ਰਹੇ ਆ?
ਨਾਮੀ ਖਿਡਾਰੀ ਹਾਂਜੀ ਟੀਮਾਂ ਦੇ ਲਿਖਵਾਏ ਹੋਏ ਨੇ। ਕਈ ਵਾਰ ਕੋਈ ਪ੍ਰੋਬਲਮ ਹੋ ਕਰਕੇ ਵੀ ਹੋ ਸਕਦਾ ਵੀ ਉਹ ਨਾ ਆ ਸਕਣ ਜਾਂ ਕਿਵੇਂ ਵੀ, ਉਹ ਆਪਾਂ ਮੌਕੇ 'ਤੇ ਹੀ ਕਹਿ ਸਕਦੇ ਹਾਂ ਵੀ ਆਪਾਂ ਟੀਮਾਂ ਸਾਡੇ ਕੋਲ ਬਹੁਤ ਵਧੀਆ ਐਂਟਰ ਹੋਈਆਂ ਹੋਈਆਂ ਨੇ ਜੀ।
ਕਿਸ ਮੰਤਵ ਨੂੰ ਲੈ ਕੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਔਰ ਇਸ ਪਿੰਡ ਦੇ ਕੋਈ ਖਿਡਾਰੀਆਂ ਦੀ ਗੱਲ ਕਰੀਏ ਤਾਂ?
ਇਸ ਪਿੰਡ 'ਤੇ ਬਹੁਤ ਵਧੀਆ ਖਿਡਾਰੀ ਪੈਦਾ ਕੀਤੇ ਆ ਜੀ ਪਿੰਡ ਨੇ, ਜਿੱਦਾਂ ਜੀ ਪਹਿਲਾਂ ਤੋਂ ਹੀ ਆਪਣਾ ਬੀ ਡੀ ਸ਼ਰਮਾ ਜੀ ਪ੍ਰਿੰਸੀਪਲ ਵੀ ਰਹੇ ਆ ਜੀ ਰਜਿੰਦਰਾ ਕਾਲਜ ਦੇ ਕਾਫੀ ਸਮੇਂ ਤੋਂ, ਬਹੁਤ ਵਧੀਆ ਕਬੱਡੀ ਖੇਡੀ ਉਹਨਾਂ ਨੇ। ਉਹਨਾਂ ਦੇ ਬੇਟਾ ਸਰਜੀਤ ਸਿੰਘ ਜੀ, ਉਸ ਤੋਂ ਬਾਅਦ ਲੱਖੂ ਕਬੱਡੀ ਖਿਡਾਰੀ ਜੀ, ਓਪਨ 'ਚ ਤਲਵਿੰਦਰ ਕਬੱਡੀ ਖਿਡਾਰੀ, ਛੋਟੇ ਵਜਨੀ ਵੀ ਸੀਗੇ ਜੀ, ਹੁਣ ਵੀ ਸਾਡੀ ਟੀਮ 35 ਕਿਲੋ, 48 ਕਿਲੋ ਵੀ ਬਹੁਤ ਵਧੀਆ ਤਿਆਰ ਹੋ ਰਹੀ ਹੈ ਜੀ। ਕੋਚ ਬਲਜਿੰਦਰ ਸਿੰਘ, ਬਲਤੇਜ ਸਿੰਘ ਕੋਚ, ਇਹ ਬਹੁਤ ਵਧੀਆ ਖਿਡਾਰੀ ਆ, ਬੱਚੇ ਪੈਦਾ ਕਰ ਰਹੇ ਨੇ ਜੀ। ਤੇ ਮੇਨ ਕੁੜੀਆਂ ਦੀ ਟੀਮ ਪੰਜਾਬ ਲੈਵਲ ਤੇ ਵੀ ਆਪਣੇ ਸਕੂਲ ਦੀਆਂ ਤਿੰਨ ਕੁੜੀਆਂ ਫਸਟ ਆਈਆਂ ਨੇ ਜੀ। ਜਿਸ 'ਚ ਆਪਾਂ ਵੀ ਇਹ ਮੇਨ ਮੋਟਿਵ ਇਹ ਸੀਗਾ ਜੀ ਟੂਰਨਾਮੈਂਟ ਕਰਵਾਉਣ ਦਾ ਵੀ ਨਸ਼ਿਆਂ ਤੋਂ ਰਹਿਤ, ਚਿੱਟੇ ਨੂੰ ਵੱਧਦੇ ਹੋਏ ਦੇਖ ਕੇ ਜੀ, ਤੇ ਜੇ ਟੂਰਨਾਮੈਂਟ ਹੁੰਦਾ ਰਹੂਗਾ ਇਸ ਸਾਲ ਤਾਂ ਜਵਾਕਾਂ ਤੇ ਉਤਸ਼ਾਹ ਵਧੂਗਾ, ਤਾਂ ਕਰਕੇ ਜੀ ਇਹ ਸਾਡਾ ਉਪਰਾਲਾ ਕੀਤਾ ਗਿਆ ਹੈਗਾ ਸਾਰੀ ਪੰਚਾਇਤ ਵੱਲੋਂ। ਤੇ ਸਾਰੇ ਨਗਰ ਵਾਸੀ NRI ਵੀਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਨਗਰ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਗਿਆ ਸਾਡਾ ਟੂਰਨਾਮੈਂਟ ਕਰਵਾਉਣ ਦੇ ਲਈ ਜੀ। ਤੇ ਅੱਗੇ ਤੋਂ ਵੀ ਸਾਡੀ ਕੋਸ਼ਿਸ਼ ਇਹੀ ਰਹੂਗੀ ਵੀ ਆਏ ਸਾਲ ਟੂਰਨਾਮੈਂਟ ਹੁੰਦਾ ਰਹੇ ਜੀ।
ਮੈਂ ਸੁਰਜੀਤ ਸਿੰਘ ਇਸ ਪਿੰਡ ਦਾ ਵਸਨੀਕ ਹਾਂ। ਬਾਬਾ ਜੀ ਦੀ ਬੜੀ ਅਪਾਰ ਕਿਰਪਾ ਹੋਈ ਹੈ, ਕਿਉਂਕਿ ਸਾਡੀ ਜਿਹੜੀ ਇਹ ਪਿੰਡ ਦੀ ਧਰਤੀ ਹੈ, ਇੱਥੇ ਮਹਾਂਪੁਰਸ਼ ਸੰਤ ਬਾਬਾ ਮਹਾਹਰਨਾਮ ਸਿੰਘ ਜੀ, ਬਾਬਾ ਸੰਤੋਖ ਸਿੰਘ ਜੀ, ਬਾਬਾ ਦਲ ਸਿੰਘ ਜੀ, ਹੋਰ ਬਹੁਤ ਜਿਹੜੇ ਸੰਤ ਇਸ ਧਰਤੀ ਦੇ ਉੱਤੇ ਜਿਨ੍ਹਾਂ ਨੇ ਚਰਨ ਪਾਏ ਨੇ, ਤੇ ਅਸੀਂ ਸਾਰੇ ਬੜੇ ਹੀ ਭਾਗਾਂ ਵਾਲੇ ਹਾਂ, ਕਰਮਾਂ ਵਾਲੇ ਹਾਂ। ਸਾਡਾ ਇਹ ਪਿੰਡ ਹੈ, ਕਿਉਂਕਿ ਇਹ ਪਿੰਡ ਬੜਾ ਵਧੀਆ ਪਿੰਡ, ਜਿਸ ਦੇ ਵਿੱਚ ਹਰ ਇੱਕ ਵਿਦਿਆਰਥੀ, ਹਰ ਇੱਕ ਨੌਜਵਾਨ, ਹਰ ਇੱਕ ਬਜ਼ੁਰਗ ਪਿੰਡ ਦੀ ਚੜ੍ਹਦੀ ਕਲਾ ਲਈ ਅੱਗੇ ਆਉਣਾ ਚਾਹੁੰਦਾ ਸੀ। ਅਸੀਂ ਇਸ ਪਿੰਡ ਦੇ ਵਿੱਚ ਟੂਰਨਾਮੈਂਟ ਬਹੁਤ ਪੁਰਾਣਾ ਸ਼ੁਰੂ ਕੀਤਾ ਹੋਇਆ ਹੈ। ਸਾਡੇ ਡੈਡੀ ਵੀ ਇੱਥੇ ਖੇਡਦੇ ਰਹੇ, ਫਿਰ ਅਸੀਂ ਖੇਡੇ, ਫਿਰ ਸਾਡੇ ਬੱਚੇ ਖੇਡਦੇ ਰਹੇ। ਹੁਣ ਸਾਡਾ ਪਿੰਡ ਇਹ ਖੇਡਦਾ ਹੈ। ਅਸੀਂ ਖੇਡਣਾ ਇਸ ਬੱਚਿਆਂ ਨੂੰ ਦੇਖਣਾ ਚਾਹੁੰਦੇ ਹਾਂ। ਥੋੜ੍ਹਾ ਜਿਹਾ ਸਮਾਂ ਪਹਿਲਾਂ ਇਹ ਟੂਰਨਾਮੈਂਟ ਥੋੜ੍ਹਾ ਬੰਦ ਹੋ ਗਿਆ ਸੀਗਾ, ਪਰ ਅਸੀਂ ਫੇਰ ਸਾਰਿਆਂ ਨੇ ਕੋਸ਼ਿਸ਼ ਕਰਕੇ, ਕਿਉਂਕਿ ਸਾਡੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਉਹਨਾਂ ਦੀ ਸਾਰੀ ਟੀਮ ਨੇ, ਉਹਨਾਂ ਦੇ ਮੈਂਬਰਾਂ ਨੇ ਬੜੀ ਕੋਸ਼ਿਸ਼ ਕੀਤੀ, ਤੇ ਇੱਕ ਰਾਜਮਾਨ ਸਾਡੇ ਜੋ ਕਿ ਬਹੁਤ ਵੱਡੀ ਹੈਲਪ ਕਰਦੇ ਪਿੰਡ ਦੀ, ਟੂਰਨਾਮੈਂਟ ਹੋਵੇ, ਕੋਈ ਵੀ ਹੋਵੇ ਕੰਮ, ਉੱਥੇ ਇਹਨਾਂ ਨੇ ਚੌਥਾ ਹਿੱਸਾ ਪਾ ਦੇਣਾ ਹੈ। ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਚੌਥਾ ਹਿੱਸਾ ਇਹਨਾਂ ਨੇ ਪਾ ਦੇਣਾ ਹੈ। ਕਹਿਣ ਦਾ ਮਤਲਬ ਵੀ ਸਾਡੇ ਹਰ ਇੱਕ ਪਿੰਡ ਦਾ ਹਰ ਨੌਜਵਾਨ ਇਸ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਦੇਖਣਾ ਚਾਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਜਿਵੇਂ ਦੌਰ ਚੱਲਦਾ ਹੈ, ਮੋਬਾਈਲ ਦਾ ਦੌਰ ਚੱਲਦਾ ਹੈ, ਬੱਚੇ ਮੋਬਾਈਲ ਨਾਲ ਜੁੜ ਕੇ ਗਰਾਊਂਡ 'ਚ ਆਉਣਾ ਬੰਦ ਹੋ ਗਏ ਸੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਦੁਬਾਰਾ ਫਿਰ ਗਰਾਊਂਡ ਦੇ ਵਿੱਚ ਲਿਆਂਦਾ ਜਾਵੇ, ਤੰਦਰੁਸਤ ਹੋ ਜਾਣ ਤੇ ਸਾਡਾ ਪਿੰਡ ਜਿਵੇਂ ਉਵੇਂ ਖੁਸ਼ੀਆਂ ਮਾਣੇ ਜਿਵੇਂ ਪਹਿਲਾਂ ਮਾਣਦਾ ਸੀ, ਮਾਣ ਰਿਹਾ, ਕਿਉਂਕਿ ਇੱਥੇ ਮਹਾਂਪੁਰਖਾਂ ਦੀ ਬੜੀ ਉੱਤੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ ਉਹਨਾਂ ਨੇ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਰਲ ਮਿਲ ਕੇ, ਤੇ ਕੋਸ਼ਿਸ਼ ਸਾਡੀ ਜਿਹੜੀ ਹੈ ਨੇਪਰੇ ਚੜੂਗੀ।
ਦੇਖੋ, ਮੈਂ 1972 ਚ ਕੈਨੇਡਾ ਗਿਆ ਸੀ ਤੇ ਆਹ ਜਿਹੜੇ ਟੂਰਨਾਮੈਂਟ ਹੈ 1971 ਦੇ ਵਿੱਚ ਸ਼ੁਰੂ ਕਰਵਾਏ ਸੀ ਬਾਬਾ ਜੀ ਸੰਤੋਖ ਸਿੰਘ ਜੀ ਨੇ, ਤੇ ਉਦੋਂ ਤੋਂ ਚੱਲਦੇ ਆ ਰਹੇ ਹੈ। ਤੇ ਮੈਂ ਹਰ ਸਾਲ 1990 ਤੋਂ ਬਾਅਦ ਮੈਂ ਹਰ ਸਾਲ ਹੀ ਪਿੰਡ ਆਉਣਾ ਤੇ ਇਹ ਮੇਰਾ ਐਤਕੀ 37ਵਾਂ ਗੇੜਾ ਹੈ।
ਪਿਛਲੇ 53 ਸਾਲਾਂ ਦੇ ਵਿੱਚੋਂ। ਤੇ ਜਦੋਂ ਵੀ ਟੂਰਨਾਮੈਂਟ ਕਰਾਉਂਦੇ ਆ ਤੇ ਮੈਂ ਫਿਰ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਤਾਂ ਮੈਥੋਂ ਪੈਸੇ ਮੰਗਦੇ ਹੋ ਸਕਦੇ ਤੇ ਨਾ ਤੁਸੀਂ ਕਰਦੇ, ਤਾਂ ਮੇਰਾ ਚੌਥਾ ਹਿੱਸਾ ਪਾ ਲਿਆ ਕਰੋ ਵੀ ਜੇ ਤੁਸੀਂ 4 ਲੱਖ ਲਾਉਣਾ ਲੱਖ ਲਾ ਲਓ, ਜੇ ਤੁਸੀਂ 10 ਲੱਖ ਲਾਉਣਾ ਤਾਂ 2.5 ਲੱਖ ਲੈ ਲਿਓ, 12 ਲੱਖ ਲਾਉਣਾ ਮੇਰੇ ਤੋਂ 3 ਲੈ ਲਿਓ। ਵੀ ਮੇਰਾ ਚੌਥੇ ਹਿੱਸੇ ਦਾ ਬਹੁਤ ਦੇਰ ਦਾ ਤੁਰਦਾ ਰਿਹਾ ਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਜੇ ਇੱਥੇ ਪੈਸੇ ਲਾਉਣੇ ਆ ਕਲੱਬ ਦੇ ਰਾਹੀਂ ਜਾਂ ਪੰਚਾਇਤ ਦੇ ਰਾਹੀਂ, ਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਹੈ ਉਹ ਮਤਲਬ ਵੀ ਉਹ ਚੰਗੇ ਪਾਸੇ ਪੈਸੇ ਲਾਦੇ, ਚੰਗੇ ਲੇਖੇ ਲਾਦੇ। ਸਾਡੇ ਜਿਹੜੇ ਅਸੀਂ ਕਮ ਸੇ ਕਮ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਹੈ, ਬੱਚੇ ਹੈ, ਉਹਨਾਂ ਨੂੰ ਅਸੀਂ ਨਾ ਇਹੋ ਜਿਹੇ ਟੂਰਨਾਮੈਂਟਾਂ ਰਾਹੀਂ ਅਸੀਂ ਉਹਨਾਂ ਨੂੰ ਸਾਂਭ ਸਕਦੇ ਹਾਂ। ਸੋ ਪੈਸਾ ਕੋਈ ਗੱਲ ਨਹੀਂ ਹੁੰਦੀ, ਪੈਸਾ ਦਾ ਮੈਟਰ ਨਹੀਂ ਕਰਦਾ। ਸਾਰੇ ਪਿੰਡ ਨੂੰ ਇਕੱਠਾ ਕਰਨਾ, ਸਾਰੇ ਪਿੰਡ ਦਾ ਨਾਲ ਦਾ ਨੂੰ ਮੋਹ ਮੁਹੱਬਤ ਦੇ ਵਿੱਚ ਰੱਖਣਾ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਸਾਰੇ ਪਿੰਡ ਦਾ ਇਤਫਾਕ ਹੋਵੇ। ਤੇ ਗਾਂਹ ਵਾਸਤੇ ਤਾਂ ਮੈਂ ਇਹ ਕਹਿੰਦਾ ਵੀ ਪੰਚਾਇਤਾਂ ਦੀਆਂ ਵੋਟਾਂ ਵੀ ਨਾ ਪੈਣ। ਤੇ ਮੇਰੀ ਬਹੁਤ ਦਿਲੀ ਇੱਛਾ ਹੁੰਦੀ ਹੈ ਕਿ ਸਭ ਪੰਚਾਇਤਾਂ ਨੂੰ ਜਾਂ ਕਲੱਬ ਦੇ ਮੈਂਬਰਾਂ ਨੂੰ ਮਤਲਬ ਸਰਬਸੰਮਤੀ ਨਾਲ ਚੁਣਿਆ ਜਾਵੇ ਤਾਂ ਕਿ ਪਿੰਡ ਦੇ ਵਿੱਚ ਇਤਫਾਕ ਬਣਿਆ ਰਹੇ ਤੇ ਪਿੰਡ ਵੱਧ ਤੋਂ ਵੱਧ ਤਰੱਕੀ ਕਰੇ।
ਵਿਦੇਸ਼ਾਂ 'ਚ ਰਹਿੰਦੇ ਹੋ ਜੀ, ਵਿਦੇਸ਼ਾਂ 'ਚ ਵੀ ਟੂਰਨਾਮੈਂਟ ਹੁੰਦੇ ਆ ਤੇ ਤੁਹਾਡੇ ਪਿੰਡ 'ਚ ਵੀ ਹੋ ਰਹੇ ਨੇ, ਕਿੰਨਾ ਕੁ ਅੰਤਰ ਦੇਖਦੇ ਆ?
ਬਹੁਤ ਅੰਤਰ ਹੈ ਜੀ। ਉੱਥੇ ਇੱਥੇ ਟੂਰਨਾਮੈਂਟ ਹੀ ਵਧੀਆ ਹੁੰਦੇ ਆ, ਉੱਥੇ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਹੋ ਜਾਂਦਾ ਤੇ ਉੱਥੇ ਵੀ ਜਾਣੀ ਮਤਲਬ ਵੀ ਜਿੰਨੇ ਕੁ ਪੈਸੇ ਮੈਂ ਇਹਨਾਂ ਨੂੰ ਦੇਣੇ ਆ, ਉਹਨਾਂ ਟੂਰਨਾਮੈਂਟ 'ਚ ਥੋਨੇ ਕੀ ਲੈ ਜਾਂਦੇ ਉਹ। ਤੇ ਕਹਿਣ ਦਾ ਮਤਲਬ ਵੀ ਅਸੀਂ ਪੁਰਾਣੇ ਬੈਠੇ ਹਾਂ, ਸਭ ਤੋਂ ਪਹਿਲਾਂ ਸਾਡੇ ਕੋਲ ਹੀ ਆਉਂਦੇ ਆ ਵੀ ਜੀ ਟੂਰਨਾਮੈਂਟ ਕਰਾਉਣੇ ਆ। ਉੱਥੇ ਵੀ ਵਿਨੀਪੈਗ ਦੇ ਵਿੱਚ, ਮੈਂ ਵਿਨੀਪੈਗ ਤੋਂ ਆ, ਕੈਨੇਡਾ ਤੋਂ, ਵਿਨੀਪੈਗ ਦੇ ਵਿੱਚ ਵੀ ਟੂਰਨਾਮੈਂਟ ਤਕਰੀਬਨ ਮਤਲਬ ਵੀ 1979 ਦੇ ਵਿੱਚ ਮੈਂ ਹੀ ਸ਼ੁਰੂ ਕਰਾਈ ਸੀ। ਉਦੋਂ ਮੈਂ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਵਿੱਚ ਸੀਗਾ ਤੇ ਆਪਣਾ ਐਜ ਏ ਡਾਇਰੈਕਟਰ, ਤੇ ਅਸੀਂ ਕਮੇਟੀ ਨੇ ਫੈਸਲਾ ਕੀਤਾ ਕਿ ਮਤਲਬ ਵੀ ਆਪਾਂ ਟੂਰਨਾਮੈਂਟ ਕਰਿਆ ਕਰੀਏ, ਤੇ ਉੱਥੇ ਵੀ 1979 ਤੋਂ ਲੈ ਕੇ ਹੁਣ ਤੱਕ ਟੂਰਨਾਮੈਂਟ ਚੱਲਦੇ ਆ ਰਹੇ ਆ।
ਮੇਰਾ ਨਾਮ ਜੀ ਕੁਲਦੀਪ ਸਿੰਘ ਮਾਨ ਹੈ। ਬਹੁਤ ਵਧੀਆ ਫੀਲ ਕਰਦੇ ਹਾਂ ਪਿੰਡ ਆ ਕੇ, ਪਿੰਡ ਨੂੰ ਮਿਲੇ, ਪੰਚਾਇਤ ਬਹੁਤ ਵਧੀਆ ਹੈ। ਮਾਨ ਸਾਹਿਬ ਆਏ, ਸਰਜੀਤ ਸਿੰਘ ਆਏ, ਇੱਥੇ ਮਿਲ ਕੇ ਸਾਰੇ ਪਿੰਡ ਨੂੰ ਬਹੁਤ ਖੁਸ਼ੀ ਹੋਈ ਹੈ। ਟੂਰਨਾਮੈਂਟ 'ਤੇ ਵੱਧ ਤੋਂ ਵੱਧ ਪਹੁੰਚੋ। ਅਸੀਂ ਇੱਕ ਬੇਨਤੀ ਕਰਦੇ ਹਾਂ ਜੀ ਮਿਸਟਰ ਪ੍ਰਾਈਮ ਮਿਨਿਸਟਰ ਨੂੰ ਅਤੇ ਰਾਸ਼ਟਰਪਤੀ ਨੂੰ, ਸਾਡੇ ਪਿੰਡ ਕੰਨੀ ਥੋੜ੍ਹਾ ਧਿਆਨ ਦੇਣ, ਹਾਂਜੀ, ਸਾਨੂੰ ਸਹਿਯੋਗ ਦੇਣ। ਇਹ ਵਧਾਈ ਹੈ ਸਟੇਡੀਅਮ ਨੂੰ, ਇਹ ਪਿੰਡ ਨੂੰ ਥੋੜ੍ਹਾ ਜਿਹਾ ਜ਼ਰੂਰਤ ਹੈਗੀ ਫੰਡ ਦੀ। Thank you.
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਨੌਜਵਾਨ ਤਾਂ ਕਹਿੰਦੇ ਗੇਮਾਂ ਕੰਨੀ ਆਓ ਜੀ, ਜੇ ਗੇਮਾਂ 'ਚ ਜਾਓਗੇ ਤੁਹਾਨੂੰ ਨੌਕਰੀ ਮਿਲੂ, ਜੋਬਾਂ ਮਿਲਣਗੀਆਂ, ਬਾਹਰ ਜਾ ਕੇ ਵੀ ਤੁਸੀਂ ਹੋਰ ਆਪਦਾ ਫਿਊਚਰ ਬਣਾਓਗੇ, ਗੇਮਾਂ 'ਚ ਜਾਓਗੇ।
ਮੇਰਾ ਨਾਮ ਸਰਦਾਰ ਕਰਨੈਲ ਸਿੰਘ ਭੁੱਚੋ ਕਲਾਂ। ਮੈਂ ਜੀ ਮਨ 'ਚ ਸੋਚਿਆ ਸੀਗਾ ਵੀ ਜੇ ਮੰਨ ਲਓ ਸਰਪੰਚ ਬਣਦੇ ਆ ਤੇ ਟੂਰਨਾਮੈਂਟ ਬੰਦ ਹੋਏ ਵੇ ਆ ਤੇ ਪੱਕਾ ਟੂਰਨਾਮੈਂਟ ਕਰਾਵਾਂਗੇ। ਪਿੰਡ ਨੇ ਸਹਿਯੋਗ ਦਿੱਤਾ ਜੀ ਬਹੁਤ, ਤੇ ਬਸ ਆ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਬਸ ਆਹੀ ਮੇਰੀ ਤਾਂ ਉਹ ਹੈ ਲਕਸ਼ ਹੈ ਜੀ।
ਹੈ ਤੇ ਦੂਸਰੀ ਟੀਮ ਨੂੰ ਸਾਡੀ ਗੁਜ਼ਾਰਿਸ਼ ਹੈ, ਜਲਦੀ ਗਰਾਊਂਡ ਵੱਲ ਆ ਜਾਵੇਗੀ। ਕਬੱਡੀ 35 ਕਿਲੋ ਭਾਰ ਦੇ ਜਿਹੜੇ ਮੁਕਾਬਲੇ ਖੇਡੇ ਜਾਣੇ ਹੈ। ਉਸ ਤੋਂ ਬਾਅਦ ਕਬੱਡੀ 48 ਤੇ ਨਾਲ ਹੀ ਕਬੱਡੀ ਕਹਿੰਦੇ ਲੜਕੀਆਂ ਦੇ ਮੁਕਾਬਲੇ ਜਿਹੜੇ।
ਟੀਮਾਂ ਬਦਲ ਕਰਵਾ ਲਓ।
ਇਹਦਾ ਤਰਾਜ ਲਾਈ ਜਾਂਦੇ ਪਹਿਲਾਂ ਕਹਿੰਦੇ ਵੀ ਫਿਰ ਆਉਂਦੇ ਨਹੀਂ, ਪਹਿਲਾਂ ਕਹਿੰਦੇ ਕੂਲੀ ਵਾਲਿਆਂ ਨੂੰ।